ਸਤਿ ਸ੍ਰੀ ਅਕਾਲ ਜੀ ਦੋਸਤੋ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ Gail Mansa Wala ਤੇ ਪਿੰਡ ਆ ਵੀ ਆਪਣਾ ਦਾਨੇ ਵਾਲਾ। ਅੱਜ ਦੇ ਬਲੌਗ 'ਚ ਤੁਹਾਨੂੰ ਦਿਖਾਉਣੇ ਆ ਆਪਾਂ ਜਿਹੜਾ ਪਹਿਲਾਂ ਬਿਜਾਈ ਕਰੀ ਆਪਾਂ ਤੇਰਾਂ ਤਰੀਕ ਨੂੰ, ਤੇਰਾਂ ਨਵੰਬਰ ਨੂੰ, ਉਸ ਨੂੰ ਹੁਣ ਕਣਕ ਦਿਖਾ ਰਹੇ ਆ ਵੀ ਜ਼ੂਮ ਕਰਕੇ ਕਣਕ ਦਿਖਾ ਦੇ ਵੀ ਗੁਰਵਿੰਦਰ ਸਿਆਂ। ਇਹ ਬਈ ਆਪਾਂ ਤੇਰਾਂ ਨਵੰਬਰ ਨੂੰ ਬੀਜੀ ਸੀ, ਹੈਂ। ਅੱਜ ਹੋ ਗਈ ਤਿੰਨ ਤਰੀਕ, ਪੂਰੇ ਵੀਹ ਦਿਨਾਂ ਦੀ ਹੋ ਗਈ। ਇਹਦੇ ਵਿੱਚ ਆਪਾਂ ਝੋਨਾ ਵੱਢ ਕੇ ਕਰਚੇ ਖੰਡਿਆ ਕੇ, ਜਿਹੜੀ ਉਤਲੀ ਲਾਈਨਾਂ ਹੁੰਦੀਆਂ ਉਹ ਡੰਡੇ ਜਿਹੇ ਨਾਲ ਖੰਡਿਆ ਕੇ, ਉੱਤੋਂ ਦੀ ਸੁਪਰ ਸੀਡਰ ਮਾਰ ਕੇ ਤੇ ਇਹਨੂੰ ਬਾਈ ਆਪਾਂ ਵਿੱਚ ਹੀ ਦਰੜ ਫਰੜ ਕਰਤਾ ਸੀ। ਉੱਤੋਂ ਦੀ ਆਪਾਂ ਇਹਨੂੰ ਪਾਣੀ ਲਾਤਾ। ਪਾਣੀ ਲਾਉਣ ਤੋਂ ਬਾਅਦ ਜਦੋਂ ਇਹ ਬੱਤਰ ਆ ਗਿਆ, ਉਦੋਂ ਬਾਅਦ ਇਹਨੂੰ ਐਵੇਂ ਜਿੱਕਰੀ ਬੀਜਤਾ ਬਾਈ, ਇਹਦੇ 'ਚ ਅੱਗ ਨਹੀਂ ਲਾਈ ਆਪਾਂ। ਤੇ ਹੁਣ ਤੁਸੀਂ ਦੇਖ ਲਓ, ਆ ਕੇ ਵੀ ਦੇਖ ਸਕਦੇ ਹੋ, ਜਿਹੜਾ ਕੋਈ ਆਪਣਾ ਨੇੜੇ ਵਾਲਾ ਭੈਣ ਭਰਾ ਹੈ। ਆਪਣੇ ਪਿੰਡ 'ਚ ਬਹੁਤ ਘਰਾਂ ਨੇ ਬੀਜੀ ਹੈ, ਇਕੱਲੇ ਮੈਂ ਨਹੀਂ ਪਹਿਲ ਕਰੀ, ਬਹੁਤ ਘਰਾਂ ਨੇ ਪਹਿਲ ਕੀਤੀ ਹੈ। ਤੇ ਸੁੰਡ ਨਹੀਂ ਪਿਆ ਹਾਲ ਤੱਕ, ਹਾਲੇ ਬਾਬੇ ਦੀ ਮਿਹਰ ਹੈ। ਵੀਹ ਤਰੀਕ ਹੋ ਗਈ, ਆ ਵੀਹ ਦਿਨ ਹੋ ਗਏ, ਤਿੰਨ ਤਰੀਕ ਹੋ ਗਈ ਅੱਜ, ਹਨਾ। ਜਦੋਂ ਹੁਣ ਤੱਕ ਨਹੀਂ ਪਿਆ ਬਈ, ਇਦੂੰ ਬਾਅਦ ਹੁਣ ਆਪਾਂ ਇਹ ਪੂਰਾ ਇੱਕ ਮਣ ਦੋ ਕਿਲੋ ਬੀ ਪਾਇਆ ਹੋਇਆ, ਯਾਨੀ ਕਿ ਬਿਆਲੀ ਕਿਲੋ ਬੀ ਪਿਆ ਹੋਇਆ ਇਹ ਚ, ਤੇ ਕਣਕ ਧਾਰਾਂ ਬੰਨੀ ਖੜੀ, ਇੱਕ ਸੌ ਸਤਾਸੀ ਬੀਜ ਹੈ ਇਹ। ਆਪਾਂ ਤਾਂ ਗਾਹਾਂ ਵਾਸਤੇ ਇਹੀ ਕਹਿੰਦੇ ਆ ਸਭ ਨੂੰ ਵੀ ਥੋੜਾ ਥੋੜਾ ਕਰਕੇ ਵਾਹਣ ਆਪਾਂ ਲਾਈਏ ਤੇ ਕੋਈ ਦਿੱਕਤ ਨਹੀਂ, ਆਪਾਂ ਅੱਗ ਤੋਂ ਬਚ ਗਏ। ਆਪਾਂ ਜਿਹੜੇ ਰੂੜੀਆਂ ਤੇ ਫਿਰਦੇ ਰਹਿੰਦੇ ਲਿਫਾਫੇ ਚੁੱਕਦੇ, ਹਜ਼ਾਰ ਹਜ਼ਾਰ ਰੁਪਈਆ ਦਿੰਨੇ ਆਪਾਂ ਰੂੜੀ ਵਾਲੇ ਨੂੰ, ਤੇ ਆਪਣੇ ਖੇਤ ਹੀ ਆਪਾਂ ਇਹਨੂੰ ਕਿਉਂ ਅੱਗ ਲਾਈਏ? ਨਾਲ ਤਾਂ ਆਪਾਂ ਸਰਕਾਰ ਤੋਂ ਪਰਚੀ ਕਰਾਉਣੇ ਆ, ਹਨਾ। ਵੀ ਜੇ ਕਿਸੇ ਨੇ ਬਾਹਲਾ ਨਹੀਂ ਕਰਨਾ, ਅੱਧਾ ਕੁ ਵਾਹਣ ਕਰ ਲਿਆ ਕਰੋ, ਤੀਜੇ ਹਿੱਸੇ ਦਾ ਕਰ ਲਿਆ ਕਰੋ, ਦੂਜੇ ਤੀਜੇ ਸਾਲ ਬੰਦਾ ਸਾਰੀ ਨੂੰ ਕਰ ਲੈਂਦਾ। ਕਿਉਂ ਸਾਡਾ ਅਸੀਂ ਪਹਿਲੇ ਸਾਲ ਹੀ ਦਸ ਕਿੱਲਿਆਂ ਵਾਂਗੂ ਕਰਤਾ ਇਹ, ਵਿੱਚ ਕਰਚੇ ਵਾਹ ਕੇ, ਉੱਤੋਂ ਦੀ ਰੌਣੀ ਲਾ ਕੇ ਤੇ ਉੱਤੋਂ ਦੀ ਇਹ ਬੀਜਤਾ। ਹਾਲ ਤੱਕ ਨਾ ਤਾਂ ਇਹ 'ਚ ਪਰਾਲੀ ਤੇ ਹੁੰਦੀ ਹੈ ਵੀ ਕਿੱਥੇ ਹੈ ਪਰਾਲੀ, ਕੋਈ ਐਡੀ ਬਾਹਲੀ ਗੱਡੀ ਗੱਲਬਾਤ ਨਹੀਂ, ਉਦੋਂ ਥੋੜੀ ਆਪਾਂ ਨੂੰ ਕਾਹਲ ਹੁੰਦੀ ਹੈ। ਹੁਣ ਸਰਕਾਰ ਆਪਾਂ ਨੂੰ ਪਹਿਲਾਂ ਝੋਨਾ ਲਵਾਉਣ ਲੱਗ ਗਈ ਤੇ ਹੁਣ ਤਾਂ ਆਪਣੇ ਕੋਲ ਟਾਈਮ ਬਚ ਰਹਿੰਦਾ ਰੌਣੀ ਕਰਨ ਦਾ, ਆਪਾਂ ਰੌਣੀ ਕਰ ਲਿਆ ਕਰੀਏ ਤਾਂ ਸਾਰਿਆਂ ਤੋਂ ਬਿਹਤਰ ਹੈ, ਹੈਂ। ਤੇ ਮੈਂ ਤਾਂ ਤੁਹਾਨੂੰ ਇਹੀ ਸਾਰਿਆਂ ਨੂੰ ਰਾਏ ਦਿੰਦਾ ਵੀ ਬਈ ਬਣ ਕੇ ਆਪਾਂ ਜੇ ਪਹਿਲ ਕਰਾਂਗੇ ਫੇਰ ਹੀ ਸਰਕਾਰ ਆਪਾਂ ਨੂੰ ਆ ਕੇ ਤਾਂ ਬਈ ਬੀਜਣ ਨਹੀਂ ਲੱਗੀ। ਆਪਾਂ ਜਿਹੜਿਆਂ ਨੂੰ ਸਬਸਿਡੀ ਦੇਤੀ, ਸਰਕਾਰ ਨੂੰ ਕਹਿੰਦੇ ਵੀ ਇੱਕ ਹੰਬਲਾ ਹੋਰ ਮਾਰ, ਜਾਂ ਤਾਂ ਸਾਨੂੰ ਪੰਜਾਹ ਕੁ ਰੁਪਏ ਪਰਾਲੀ ਦੇ ਬੋਨਸ ਦੇ ਦਿਆ ਕਰ ਜਿਹੜਾ ਸਾਡਾ ਖਰਚਾ ਹੁੰਦਾ, ਤੇ ਜਾਂ ਭਾਈ ਸਾਨੂੰ ਸਬਸਿਡੀਆਂ ਦੇ ਇੱਕ ਦੋ ਹਬਕੇ ਹੋਰ ਮਾਰਦੇ ਹਨਾ, ਤੇ ਉਹਦੇ ਨਾਲ ਵੀ ਸਾਡਾ ਜ਼ਿਮੀਂਦਾਰਾਂ ਦਾ ਫਾਇਦਾ ਹੋ ਜੂ ਤੇ ਅਸੀਂ ਵਿੱਚ ਵਾਹੁਣ ਲੱਗ ਜਾਂਗੇ, ਸਾਨੂੰ ਸੁਭਾਅ ਪੈ ਜੂਗਾ। ਜਦੋਂ ਸਾਨੂੰ ਸੁਭਾਅ ਪਏਗਾ, ਦੋ ਮਣ ਦਾਣੇ ਵੱਧ ਹੋ ਜਾ ਕਰਨਗੇ ਤੇ ਫਿਰ ਤਾਂ ਕੋਈ ਚੱਕਰ ਨਹੀਂ ਸਬਸਿਡੀਆਂ ਦਾ। ਫਿਰ ਇਤਨੇ ਅੱਜ ਜਦੋਂ ਸਾਨੂੰ ਸੁਭਾਅ ਪੈ ਗਿਆ, ਹਲੇ ਸਾਨੂੰ ਡਰ ਹੈ, ਕਿਉਂਕਿ ਡਰ ਸਾਨੂੰ ਆਏ ਆ ਵੀ ਨੱਬੇ ਨੱਬੇ ਨੂੰ ਠੇਕੇ ਤੇ ਜੇ ਸਾਨੂੰ ਕੁਛ ਨਾ ਨਾ ਬਚਿਆ ਇਹ ਚੋਂ, ਫਿਰ ਅਸੀਂ ਜਮੀ ਮਾਰੇ ਜਾਵਾਂਗੇ। ਮੈਂ ਤਾਂ ਵੀ ਠੇਕੇ ਵਾਲਿਆਂ ਨੂੰ ਵੀ ਇਹੀ ਗੱਲ ਕਹਿਣਾ ਵੀ ਜਿਹੜਾ ਬੰਦਾ ਠੇਕੇ ਤੇ ਜ਼ਮੀਨ ਦਿੰਦਾ ਵੀ ਤੁਸੀਂ ਨੱਬੇ ਨੂੰ ਦਿੰਦੇ ਹੋ, ਤੁਸੀਂ ਸਤਾਸੀ ਨੂੰ ਦੇ ਦਿਆ ਕਰੋ। ਕਹਿੰਦੇ ਵੀ ਆਹ ਚੱਕ ਤਿੰਨ ਹਜ਼ਾਰ ਤੈਨੂੰ ਵਾਪਸ ਕਰਿਆ, ਦਿੱਤਾ ਤੈਨੂੰ ਨੱਬੇ ਨੂੰ ਹੈ, ਜੇ ਤੂੰ ਸਾਡੇ ਵਾਹਣ 'ਚ ਅੱਗ ਲਾਤੀ ਫਿਰ ਤਾਂ ਤੈਨੂੰ ਨੱਬੇ ਲਵਾਂਗੇ ਤੇਥੋਂ ਕਿੱਲੇ ਦਾ ਠੇਕਾ, ਤੇ ਜੇ ਤੂੰ ਨਾ ਲਾਈ ਫਿਰ ਤੇਥੋਂ ਸਤਾਸੀ ਹਜ਼ਾਰ ਰੁਪਇਆ ਲੈ ਲਾਂਗੇ। ਕਿ ਸੋਡੀ ਇਹ ਕਹਿੰਦੇ ਹੁੰਦੇ ਆ ਧਰਤੀ ਮਾਤਾ ਆਪਣੀ ਮਾਂ ਹੁੰਦੀ ਹੈ ਹਨਾ, ਜਿਹਦਾ ਖੇਤ ਹੁੰਦਾ, ਤੇ ਆਪਾਂ ਇਹਨੂੰ ਸਾਂਭ ਕੇ ਰੱਖ ਲਈਏ ਤੇ ਆਪਾਂ ਕਿਉਂ ਇਹਦਾ ਅੱਗ ਤੋਂ ਢੂਹਾ ਮਚਾਈ ਜਾਂਦੇ ਆ? ਨਾਲੇ ਆਪਾਂ ਆਪਦੀਆਂ ਅੱਖਾਂ ਭੰਦੇ, ਨਾਲੇ ਜਵਾਕਾਂ ਦੀਆਂ ਭੰਦੇ, ਨਾਲੇ ਮੁਲਾਜ਼ਮਾਂ ਦੀਆਂ ਭੰਦੇ, ਨਾਲੇ ਲਟਰਮ ਪਟਰਮ ਸਾਰੇ ਵਿੱਚ ਆ ਜਾਂਦੇ ਨੇ ਇਹ 'ਚ, ਨਾਲੇ ਜੀਵ ਜੰਤੂ ਮਚਦਾ। ਸੋ ਸਤਿ ਸ੍ਰੀ ਅਕਾਲ ਜੀ ਬਾਈ, ਵੀਡੀਓ ਚੰਗੀ ਲੱਗੀ ਤਾਂ ਲਾਇਕ ਕਮੈਂਟ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਵੀ ਸਾਰਿਆਂ ਦਾ।